ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਡੇਲੀ ਆਉਣ ਵਾਲੀ ਰਿਸ਼ਤਿਆਂ ਦੇ ਐਡਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਰੋਜ਼ਾਨਾ ਪਹੁੰਚ ਸਕਣ ਜੀ। ਜੇ ਤੁਹਾਨੂੰ ਸਾਡੀ ਐਡ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਅਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਰਿਸ਼ਤਾ ਨੋਟ ਕਰੋ ਜੀ। ਫਾਈਲ ਨੰਬਰ ਅੱਠ ਸੌ ਚੁਰਾਨਵੇਂ, ਨਾਮ ਐਸ ਕੌਰ, ਜ਼ਿਲ੍ਹਾ ਮਲੇਰਕੋਟਲਾ, ਏਰੀਆ ਅਮਰਗੜ੍ਹ, ਕਾਸਟ ਜੱਟ ਸਿੱਖ, ਗੋਤ ਮੰਡੇਰ, ਜਨਮ ਜੂਨ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ ਸੱਤ ਇੰਚ, ਪੜ੍ਹਾਈ plus two pass, non medical and computer program Canada, status Canada P R, ਭਰਾ ਇੱਕ ਅਨਮੈਰਿਡ ਕੈਨੇਡਾ। ਲੋੜ ਹੈ ਰਿਸ਼ਤੇ ਦੀ, ਮੁੰਡਾ ਜੱਟ ਸਿੱਖ, ਸੋਹਣਾ ਸੁਨੱਖਾ, ਜ਼ਮੀਨ ਘੱਟੋ ਘੱਟ ਸੱਤ ਅੱਠ ਕਿੱਲਿਆਂ ਤੱਕ ਜ਼ਰੂਰ ਆਉਂਦੀ ਹੋਵੇ, ਇੰਡੀਆ ਜਾਂ ਐਨੀ ਕੰਟਰੀ ਵਿੱਚ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਅਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਫਾਈਲ ਨੰਬਰ ਅੱਠ ਸੌ ਪਚਾਨਵੇਂ, ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਜਨਮ ਛੇ ਮਾਰਚ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਚਾਰ ਇੰਚ, ਪੜ੍ਹਾਈ ਬੀਏ ਪਾਸ, ਇੱਕ ਭਰਾ ਮੈਰਿਡ, ਇੱਕ ਭੈਣ ਅਨਮੈਰਿਡ। ਕੁੜੀ ਸਿਲਾਈ ਦਾ ਬਹੁਤ ਵਧੀਆ ਕੰਮ ਜਾਣਦੀ ਹੈ, ਘਰ ਸੰਭਾਲਣ ਵਾਲੀ ਲੜਕੀ ਹੈ ਤੇ ਗੁਰੂ ਘਰ ਨੂੰ ਮੰਨਣ ਵਾਲੀ ਹੈ। ਜੇ ਇਹ ਰਿਸ਼ਤਾ ਇਹਨਾਂ ਨੂੰ ਲੋੜ ਹੈ ਰਿਸ਼ਤੇ ਦੀ, ਰਿਸ਼ਤਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਜ਼ਮੀਨ ਤਿੰਨ ਏਕੜ ਤੱਕ ਆਉਂਦੀ ਹੋਵੇ, ਜਾਂ ਮੁੰਡੇ ਦਾ ਆਪਣਾ ਵਧੀਆ ਕਾਰੋਬਾਰ ਹੋਵੇ, ਨਸ਼ਾ ਰਹਿਤ ਹੋਵੇ ਤੇ ਸਮਝਦਾਰ ਹੋਵੇ, ਮੰਗ ਡਿਮਾਂਡ ਕੋਈ ਨਾ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਅਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਫਾਈਲ ਨੰਬਰ ਅੱਠ ਸੌ ਛਿਆਨਵੇਂ, ਨਾਮ ਕੌਰ, ਕਾਸਟ ਅਰੋੜਾ ਸਿੱਖ, ਗੋਤ ਨਾਗਪਾਲ, ਜ਼ਿਲ੍ਹਾ ਬਠਿੰਡਾ, ਜਨਮ ਨਵੰਬਰ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ ਗ੍ਰੈਜੂਏਸ਼ਨ ਐਂਡ ਫੈਸ਼ਨ ਡਿਜ਼ਾਈਨ। ਪਿਤਾ ਜੀ ਬਿਜ਼ਨਸਮੈਨ ਨੇ, ਮਾਤਾ ਜੀ ਹਾਊਸਵਾਈਫ, ਭਰਾ ਇੱਕ ਸਟੱਡੀ। ਕੰਮ ਲੜਕੀ ਸਟਿਚਿੰਗ ਦਾ ਕਰਦੀ ਹੈ ਜੀ। ਮੁੰਡਾ ਇਹਨਾਂ ਨੂੰ ਲੋੜ ਹੈ ਰਿਸ਼ਤੇ ਦੀ, ਮੁੰਡਾ ਪੱਗ ਬੰਨ੍ਹਦਾ ਹੋਵੇ, ਆਪਣਾ ਬਿਜ਼ਨਸ ਹੋਵੇ ਜਾਂ ਕੋਈ ਚੰਗੀ ਜੋਬ ਤੇ ਹੋਵੇ, ਪਰਿਵਾਰ ਮਿਲ ਵਰਤਣ ਵਾਲਾ ਹੋਵੇ, ਮਾਲਵਾ ਏਰੀਏ ਨੂੰ ਪਹਿਲ ਹੈ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਫਾਈਲ ਨੰਬਰ ਅੱਠ ਸੌ ਸਤਾਨਵੇਂ, ਨਾਮ ਸਿੰਘ, ਜਨਮ ਅੱਠ ਜੁਲਾਈ ਉੱਨੀ ਸੌ ਇਕਾਨਵੇਂ, ਜ਼ਿਲ੍ਹਾ ਲੁਧਿਆਣਾ, ਖੰਨਾ ਏਰੀਆ, ਕਾਸਟ ਜੱਟ ਸਿੱਖ, ਗੋਤ ਢੀਂਡਸਾ, ਰੈਜ਼ੀਡੈਂਸ ਕੈਨੇਡਾ, ਹਾਈਟ ਪੰਜ ਫੁੱਟ ਗਿਆਰਾਂ ਇੰਚ, ਪੜ੍ਹਾਈ post graduation human resource management, ਕੰਮ ਜੋਬ ਇਨ ਪਬਲਿਕ ਸੈਕਟਰ, ਮਾਤਾ ਜੀ ਹਾਊਸਵਾਈਫ, ਪਿਤਾ ਜੀ ਬਿਜ਼ਨਸਮੈਨ, ਭੈਣ ਇੱਕ। ਲੋੜ ਹੈ ਰਿਸ਼ਤੇ ਦੀ, good qualification and family oriented, no caste bar, no any demand। ਲੜਕੀ ਵਧੀਆ ਪੜ੍ਹੀ ਲਿਖੀ ਹੋਵੇ ਜੀ, ਕਾਸਟ ਜਾਤੀ ਬੰਧਨ ਨਹੀਂ ਹੈ ਜੀ, ਨਾ ਕੋਈ ਮੰਗ ਡਿਮਾਂਡ ਹੈ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰ ਤੇ ਕੰਟੈਕਟ ਕਰ ਸਕਦੇ ਹੋ।
ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ ਅੱਠ ਸੌ ਅਠਾਨਵੇਂ, ਨਾਮ ਸਿੰਘ, ਜ਼ਿਲ੍ਹਾ ਤਰਨਤਾਰਨ, ਕਾਸਟ ਜੱਟ ਸਿੱਖ, ਗੋਤ ਪੰਨੂ, ਹਾਈਟ ਪੰਜ ਫੁੱਟ ਦਸ ਇੰਚ, ਜਨਮ ਪੱਚੀ ਮਾਰਚ ਉੱਨੀ ਸੌ ਪਚਾਨਵੇਂ, ਪੜ੍ਹਾਈ ਆਫਟਰ ਪਲੱਸ ਟੂ, ਦੋ year business diploma in Canada। ਕੰਮ ਆਪਣਾ ਟਰੱਕ ਮਕੈਨਿਕ ਦਾ ਕੰਮ ਕਰਦਾ ਹੈ ਜੀ ਲੜਕਾ ਤੇ ਮੁੰਡਾ ਸਰਦਾਰ ਹੈ, ਦਾੜ੍ਹੀ ਰੱਖੀ ਹੋਈ ਹੈ ਪਰ ਅੰਮ੍ਰਿਤ ਨਹੀਂ ਛਕਿਆ। ਜ਼ਮੀਨ ਚਾਰ ਕਿੱਲੇ ਪਲੱਸ ਪਲਾਟ। ਪਿਤਾ ਜੀ ਸਰਕਾਰੀ ਬੈਂਕ ਤੋਂ ਰਿਟਾਇਰ ਨੇ, ਮਾਤਾ ਜੀ ਹਾਊਸ ਵਾਈਫ, ਇੱਕ ਭੈਣ ਮੈਰਿਡ, ਕੈਨੇਡਾ ਪੀਆਰ। ਲੋੜ ਹੈ ਰਿਸ਼ਤੇ ਦੀ, ਕੁੜੀ ਚੰਗੇ ਪਰਿਵਾਰ ਦੀ ਹੋਵੇ ਅਤੇ ਕੈਨੇਡਾ ਵਰਕ ਪਰਮਿਟ ਜਾਂ ਪੀਆਰ ਹੋਵੇ, ਹਾਈਟ ਪੰਜ ਫੁੱਟ ਪੰਜ ਜਾਂ ਇਸ ਤੋਂ ਵੱਧ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ ਅੱਠ ਸੌ ਨੜਿਨਵੇਂ, ਨਾਮ ਕੌਰ, ਜ਼ਿਲ੍ਹਾ ਮੋਗਾ, ਕਾਸਟ ਰਾਮਗੜ੍ਹੀਆ, ਗੋਤ ਜਵਲੇ ਅਤੇ ਸੋਂਧ, ਹਾਈਟ ਪੰਜ ਫੁੱਟ ਪੰਜ ਇੰਚ, ਜਨਮ ਉੱਨੀ ਸੌ ਸਤਾਨਵੇਂ, ਪੜ੍ਹਾਈ ਨਰਸਿੰਗ, ਪਿਤਾ ਜੀ agriculture and business, mother housewife। ਲੋੜ ਹੈ ਰਿਸ਼ਤੇ ਦੀ, ਪੀਆਰ ਸਿਟੀਜ਼ਨ ਹੋਵੇ ਜੀ, ਮੁੰਡਾ ਓਨਲੀ ਮੋਗਾ ਚਾਲੀ ਕਿਲੋਮੀਟਰ ਦੇ ਆਸ-ਪਾਸ ਇਲਾਕੇ ਤੋਂ ਹੋਵੇ, any country P R citizen, Canada, Australia, New Zealand, U K, U S A ਲੜਕਾ ਗਿਆ ਹੋਵੇ। ਜੇ ਇਹਨਾਂ ਦਾ ਰਿਸ਼ਤਾ ਕਿਸੇ ਨਾਲ ਮੈਚ ਕਰਦਾ ਹੈਗਾ ਤਾਂ ਤੁਸੀਂ ਦਿੱਤੇ ਹੋਏ ਪਰਿਵਾਰਾਂ ਦੇ ਸੰਪਰਕ ਨੰਬਰ ਤੇ ਪਰਿਵਾਰ ਦੇ ਸੰਪਰਕ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ, ਫਾਈਲ ਨੰਬਰ ਪੂਰਾ ਨੌਂ ਸੌ ਹੈ ਜੀ। ਨਾਮ ਸਿੰਘ, ਜ਼ਿਲ੍ਹਾ ਬਠਿੰਡਾ, ਕਾਸਟ ਜੱਟ ਸਿੱਖ ਅੰਮ੍ਰਿਤਧਾਰੀ, ਗੋਤ ਢਿੱਲੋਂ, ਜਨਮ ਉੱਨੀ ਸੌ ਬਾਨਵੇਂ, ਇਟਲੀ ਪੀਆਰ ਹੈ ਜੀ ਲੜਕਾ, ਪੜ੍ਹਾਈ ਬੀਐਸਸੀ IT IT, income ਸੋਲਾਂ ਸਤਾਰਾਂ ਲੱਖ ਰੁਪਈਆ ਸਾਲਾਨਾ ਇਨਕਮ ਹੈ ਜੀ। ਕੱਦ ਪੰਜ ਫੁੱਟ ਨੌਂ ਇੰਚ, ਫੈਮਿਲੀ ਵਿੱਚ ਮੰਮੀ ਡੈਡੀ ਤਿੰਨ ਮੰਮੀ ਡੈਡੀ ਨੇ ਜੀ, ਤਿੰਨ ਭੈਣਾਂ ਮੈਰਿਡ, ਜ਼ਮੀਨ ਡੇਢ ਕਿੱਲਾ। ਲੋੜ ਹੈ ਰਿਸ਼ਤੇ ਦੀ, ਗੁਰਸਿੱਖ ਪਰਿਵਾਰ ਤੋਂ ਲੜਕੀ ਹੋਵੇ, ਪੜ੍ਹੀ ਲਿਖੀ ਸੋਹਣੀ ਸੁਨੱਖੀ ਹੋਵੇ ਜੀ ਜਾਂ ਅੰਮ੍ਰਿਤਧਾਰੀ ਹੋਵੇ, ਹੋਰ ਕੋਈ ਮੰਗ ਨਹੀਂ ਹੈ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ ਨੌਂ ਸੌ ਇੱਕ, ਨਾਮ ਸਿੰਘ, ਜ਼ਿਲ੍ਹਾ ਸੰਗਰੂਰ, ਕਾਸਟ ਜੱਟ ਸਿੱਖ, ਗੋਤ ਰੰਧਾਵਾ, ਹਾਈਟ ਛੇ ਫੁੱਟ ਛੇ ਫੁੱਟ ਤਿੰਨ ਇੰਚ, ਜਨਮ ਜੁਲਾਈ ਉੱਨੀ ਸੌ ਨੜਿਨਵੇਂ, ਪੜ੍ਹਾਈ ਕੰਪਿਊਟਰ ਟੈਕਨੋਲੋਜੀ, ਕੰਮ ਕੰਟਰੋਲ ਰੂਮ ਆਪਰੇਟਰ, ਤਨਖਾਹ ਗੁੱਡ ਸੈਲਰੀ, ਪਿਤਾ both retired from Haryana government job। ਲੋੜ ਹੈ ਰਿਸ਼ਤੇ ਦੀ, ਗਰਲ ਪੀਆਰ ਹੋਵੇ ਜੀ, ਰਜਿਸਟਰਡ ਨਰਸ ਹੋਵੇ ਜਾਂ ਫਿਰ ਨੋ ਨੀਡ ਐਨੀਥਿੰਗ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ ਨੌਂ ਸੌ ਦੋ, ਨਾਮ ਸਿੰਘ, ਜ਼ਿਲ੍ਹਾ ਮੋਗਾ, ਕਾਸਟ ਜੱਟ ਸਿੱਖ, ਗੋਤ ਔਲਖ, ਹਾਈਟ ਪੰਜ ਫੁੱਟ ਹਾਈਟ ਪੰਜ ਫੁੱਟ ਛੇ ਇੰਚ, ਜਨਮ ਛ- ਅ, ਛੱਬੀ ਅਕਤੂਬਰ ਉੱਨੀ ਸੌ ਸਤਾਨਵੇਂ, ਪੜ੍ਹਾਈ ਪਲੱਸ ਟੂ ਪਾਸ, ਪਲੱਸ ਟੂ ਮੈਡੀਕਲ, ਕੰਮ ਐਗਰੀਕਲਚਰ, ਤਨਖਾਹ ਚਾਰ ਲੱਖ ਰੁਪਏ, ਜ਼ਮੀਨ ਸ਼ਹਿਰੀ ਪਲਾਟ ਇੱਕ ਕਿੱਲਾ, ਜ਼ਿਆਦਾ ਖੇਤੀ ਠੇਕੇ ਤੇ ਲੈ ਕੇ ਕਰਦੇ ਨੇ ਜ਼ਮੀਨ ਜੀ। ਖੇਤੀਬਾੜੀ ਦੇ ਸਾਰੇ ਸੰਦ ਆਪਦੇ ਨੇ, ਕੋਠੀ ਪਾਈ ਹੋਈ ਹੈ ਸੋਹਣੀ। ਪਿਤਾ ਜੀ ਐਗਰੀਕਲਚਰ, ਇੱਕ ਭਰਾ, ਇੱਕ ਭੈਣ, ਇੱਕ ਯੂਕੇ ਵਿੱਚ ਡਾਕਟਰ ਹੈ ਜੀ। ਲੋੜ ਹੈ ਰਿਸ਼ਤੇ ਦੀ, ਲੜਕੀ ਗਰੀਬ ਘਰੋਂ ਹੋਵੇ, ਤਲਾਕਸ਼ੁਦਾ ਹੋਵੇ, ਚਾਹੇ ਚਾਹੇ ਅਨਮੈਰਿਡ ਹੋਵੇ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ ਨੌਂ ਸੌ ਤਿੰਨ, ਨਾਮ ਸਿੰਘ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਕਾਸਟ ਰਾਮਗੜੀਆ, ਹਾਈਟ ਛੇ ਫੁੱਟ ਇੱਕ ਇੰਚ, ਦਸ ਅ, ਫਰਵਰੀ ਉੱਨੀ ਸੌ ਚੁਰਾਨਵੇਂ ਦਾ ਜਨਮ ਹੈ ਜੀ। ਪੜ੍ਹਾਈ plus two pass, R T A office online work and car ਬਾਜ਼ਾਰ। ਪਿਤਾ ਮਿਸਤਰੀ ਨੇ, ਮਾਤਾ ਜੀ ਹਾਊਸ ਵਾਈਫ, ਤਿੰਨ ਭਰਾ ਨੇ ਜੀ, ਦੋ ਮੈਰਿਡ ਨੇ, ਇੱਕ ਅਨਮੈਰਿਡ ਹੈ ਜੀ। ਲੋੜ ਹੈ ਰਿਸ਼ਤੇ ਦੀ, ਸਿੰਪਲ ਕੁੜੀ ਹੋਵੇ, ਡਿਮਾਂਡ ਕੋਈ ਨਹੀਂ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ ਨੌਂ ਸੌ ਚਾਰ, ਨਾਮ ਸਿੰਘ, ਜ਼ਿਲ੍ਹਾ ਸੰਗਰੂਰ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਹਾਈਟ ਪੰਜ ਫੁੱਟ ਨੌਂ ਇੰਚ, ਜਨਮ ਛੇ ਜੂਨ ਉੱਨੀ ਸੌ ਸਤਾਨਵੇਂ, ਪੜ੍ਹਾਈ ਪਲੱਸ ਟੂ ਪਾਸ, ਕੰਮ ਆਰਮੀ ਜੋਬ ਹੈ ਜੀ, ਤਨਖਾਹ ਸੱਠ ਹਜ਼ਾਰ ਰੁਪਏ ਮਹੀਨਾ। ਲੋੜ ਹੈ ਰਿਸ਼ਤੇ ਦੀ, ਸਿੰਪਲ ਲੜਕੀ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਹੋਰ ਵੀ ਜਾਣਕਾਰੀ ਸਿੱਧਾ ਡਾਇਰੈਕਟ ਪਰਿਵਾਰ ਨਾਲ ਗੱਲ ਕਰ ਸਕਦੇ ਹੋ ਜੀ, ਨੰਬਰ ਦਿੱਤਾ ਹੋਇਆ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ ਨੌਂ ਸੌ ਪੰਜ, ਨਾਮ ਸਿੰਘ, ਜ਼ਿਲ੍ਹਾ ਮਾਨਸਾ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਹਾਈਟ ਪੰਜ ਫੁੱਟ ਅੱਠ ਇੰਚ, ਜਨਮ ਸਤਾਈ ਨਵੰਬਰ ਉੱਨੀ ਸੌ ਛਿਆਨਵੇਂ, ਪੜ੍ਹਾਈ ਬੀਏ ਪਾਸ, ਕੰਮ ਆਰਮੀ, ਅੱਠ ਈਅਰ ਹੋ ਗਈ ਜੀ, ਤਨਖਾਹ ਅੱਠ ਈਅਰ ਹੋ ਗਈ ਜੀ ਜੋਬ ਕਰਦੇ, ਤਨਖਾਹ ਪੰਜਾਹ ਹਜ਼ਾਰ ਰੁਪਏ ਜੀ। ਜ਼ਮੀਨ property in city, shop, plot ਅਤੇ ਪਿਤਾ ਜੀ ਆਰਮੀ ਵਿੱਚੋਂ ਰਿਟਾਇਰਡ ਨੇ ਹੁਣ ਤੇ ਹੁਣ ਯੂਨੀਵਰਸਿਟੀ ਵਿੱਚ ਸੁਪਰਵਾਈਜ਼ਰ ਨੇ। ਮਾਤਾ ਜੀ ਹਾਊਸ ਵਾਈਫ, ਭਰਾ ਇੱਕ ਅਤੇ ਭਾਬੀ ਜੀ ਨੇ। ਲੋੜ ਹੈ ਰਿਸ਼ਤੇ ਦੀ, ਕੁੜੀ ਜੱਟ ਸਿੱਖ ਕਾਸਟ ਦੀ ਹੋਵੇ, ਚੰਗੇ ਘਰ ਦੀ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰ ਤੇ ਡਾਇਰੈਕਟ ਕੰਟੈਕਟ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ ਨੌਂ ਸੌ ਛੇ, ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਮਾਨ, ਰਿਹਾਇਸ਼ ਪਟਿਆਲਾ ਸਿਟੀ, ਜਨਮ ਫਰਵਰੀ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਨੌਂ ਇੰਚ, ਪੜ੍ਹਾਈ BTech computer science, job I T company, private job Mohali. Family ਵਿੱਚ ਮਾਤਾ ਪਿਤਾ, ਇੱਕ ਭਰਾ ਮੈਰਿਡ, ਪਿਤਾ ਜੀ ਸੈਂਟਰ ਗੌਰਮੈਂਟ ਜੋਬ ਰਿਟਾਇਰਡ, ਭਰਾ I T company ਵਿੱਚ ਜੋਬ ਮੋਹਾਲੀ, ਜ਼ਮੀਨ ਪੰਜ ਕਿੱਲੇ। ਲੋੜ ਹੈ ਰਿਸ਼ਤੇ ਦੀ, ਜੱਟ ਸਿੱਖ ਪਰਿਵਾਰ ਦੀ ਲੜਕੀ, ਪੜ੍ਹੀ ਲਿਖੀ, ਜੋਬ ਕਰਦੀ ਲੜਕੀ ਹੋਵੇ ਜੀ। ਲੋਕਲ ਜੱਟ ਸਿੱਖ ਪਰਿਵਾਰ ਹੀ ਸੰਪਰਕ ਕਰਨਾ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ।
ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ ਨੌਂ ਸੌ ਸੱਤ, ਨਾਮ ਅਰਸ਼ਦੀਪ ਸਿੰਘ ਭਾਟੀਆ, ਜਨਮ ਪੱਚੀ ਅਕਤੂਬਰ ਉੱਨੀ ਸੌ ਸਤਾਨਵੇਂ, ਜ਼ਿਲ੍ਹਾ ਅੰਮ੍ਰਿਤਸਰ, ਹਾਈਟ ਪੰਜ ਫੁੱਟ ਅੱਠ ਇੰਚ, ਪੜ੍ਹਾਈ ਬੀਏ ਪਾਸ, ਕੰਮ ਪੱਟੀ ਸ਼ੇਰੇ ਪੰਜਾਬ ਕਲੋਥ ਹਾਊਸ ਹੈ ਜੀ, ਟ੍ਰਿਪਲ ਸਟੋਰੀ ਸ਼ੋਰੂਮ ਬਣਿਆ ਹੋਇਆ ਹੈ। Working as on off own business clothing agents, owns house and car। ਪਿਤਾ ਜੀ ਬਿਜ਼ਨਸਮੈਨ ਨੇ, ਮਾਤਾ ਜੀ ਹਾਊਸ ਵਾਈਫ, ਭੈਣ ਇੱਕ। ਲੋੜ ਹੈ ਰਿਸ਼ਤੇ ਦੀ, ਲੜਕੀ ਐਜੂਕੇਟਡ ਬੀਏ ਪਲੱਸ ਹੋਵੇ, ਕਾਸਟ ਜਨਰਲ ਖੱਤਰੀ, ਪ੍ਰੀਸਰ ਅਰੋੜਾ ਪਰਿਵਾਰ, ਉਮਰ ਚੌਵੀ ਦੇ ਨੇੜੇ ਹੋਵੇ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਦਿੱਤੇ ਹੋਏ ਪਰਿਵਾਰ ਪਰਿਵਾਰ ਦੇ ਸੰਪਰਕ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ। ਬਾਕੀ ਰਿਸ਼ਤਾ ਕਰਾਉਣ ਤੋਂ ਪਹਿਲਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।